Kaunke case ਦੇ ਵਿੱਚ ਚਸ਼ਮਦੀਦ ਜਗਜੀਤ singh ਦਾ ਵੱਡਾ ਖੁਲਾਸਾ, ਬੋਲੇ ਜਥੇਦਾਰ ਨੂੰ ਗੁਰਦੁਆਰਾ ਸਾਹਿਬ ਤੋਂ ਚੁੱਕ ਕੇ ਲੈ ਗਈ ਸੀ ਪੁਲਿਸ। ਕਈ ਵਾਰ ਕੋਸ਼ਿਸ਼ ਕਰਨ ਦੇ ਬਾਵਜੂਦ ਮਿਲਣ ਨਹੀਂ ਦਿੱਤਾ ਗਿਆ ਕਿ ਆਪਣੇ ਬਚਾਅ ਦੇ ਲਈ ਪੁਲਿਸ ਨੇ ਦਿੱਤਾ ਸੀ ਭਗੌੜਾ ਕਰਾਰ। ਦੀਵਾਨ ਟੋਡਰਮਲ ਦੀ ਹਵੇਲੀ ਨੂੰ ਲੈ ਕੇ ਹਾਈ ਕੋਰਟ ਦਾ ਫੈਸਲਾ। ਹਾਈ ਕੋਰਟ ਨੇ ਐਸਜੀਪੀਸੀ ਨੂੰ ਸੌਂਪੀ ਹਵੇਲੀ ਦੀ ਰਿਪੇਅਰਿੰਗ ਤੇ ਸਾਂਭ ਸੰਭਾਲ ਦੀ ਜ਼ਿੰਮੇਵਾਰੀ। ਐਡਵੋਕੇਟ ਐਚ ਸੀ ਅਰੋੜਾ ਨੇ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਸੀ ਪਟੀਸ਼ਨ। ਰਾਜੋਆਣਾ ਮਾਮਲੇ ਤੇ ਜਥੇਦਾਰ ਨੇ ਐਸਜੀਪੀਸੀ ਨੂੰ ਦਿੱਤਾ ਸਤਾਈ ਜਨਵਰੀ ਤੱਕ ਦਾ ਅਲਟੀਮੇਟਮ। ਐਸਜੀਪੀਸੀ ਪ੍ਰਧਾਨ ਧਾਮੀ ਬੋਲੇ, ਰਹਿਮ ਪਟੀਸ਼ਨ ਵਾਪਸ ਲੈਣ ਤੇ ਵੀ ਹੋ ਸਕਦਾ ਹੈ ਵਿਚਾਰ। ਰਾਜੋਆਣਾ ਤੇ ਅਮਿਤ ਸ਼ਾਹ ਦੇ ਬਿਆਨ ਦੀ ਕੀਤੀ ਨਿੰਦਾ। ਐਸਜੀਪੀਸੀ ਵੱਲੋਂ ਸੁਲਤਾਨਪੁਰ ਲੋਧੀ ਦੇ ਗੁਰਦੁਆਰੇ ਦੇ ਵਿੱਚ ਹੋਈ ਫਾਇਰਿੰਗ ਮਾਮਲੇ ਦੀ ਰਿਪੋਰਟ ਤਿਆਰ। ਪ੍ਰਧਾਨ ਧਾਮੀ ਬੋਲੇ, ਗੁਰਦੁਆਰੇ ਦੇ ਵਿੱਚ ਇੱਕ ਹਜ਼ਾਰ ਰਾਉਂਡ ਤੋਂ ਵੱਧ ਹੋਈ ਫਾਇਰਿੰਗ। ਦੋਹਾਂ ਨਿਹੰਗ ਜਥੇਬੰਦੀਆਂ ਦੇ ਮੁਖੀਆਂ ਦੇ ਬਿਆਨ ਕੀਤੇ ਗਏ ਦਰਜ। ਜਲਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੀ ਜਾਵੇਗੀ ਰਿਪੋਰਟ। ਗ੍ਰੰਥੀ ਸਿੰਘਾਂ ਦੇ ਡਰੈਸ ਕੋਡ ਨੂੰ ਲੈ ਕੇ ਐਸਜੀਪੀਸੀ ਸਖਤ, ਕਿਹਾ ਮਰਿਆਦਾ ਦੇ ਹਿਸਾਬ ਦੇ ਨਾਲ ਹੋਣ ਕੱਪੜੇ। ਪੈਂਟ ਵਾਲੇ ਪਜਾਮੇ ਦੀ ਥਾਂ ਪਾਏ ਜਾਣ ਚੂੜੀਦਾਰ ਪਜਾਮੇ। ਹਰ ਕਿਸੇ ਨੂੰ ਸਰੋਪਾਉ ਦੇਣਾ ਵੀ ਅੱਜ ਤੋਂ ਬੰਦ। Amritsar ਦੇ ਸਰਕਾਰੀ ਸਕੂਲ ਦੇ ਟੀਚਰ ਦੀ ਸ਼ਰਮਨਾਕ ਹਰਕਤ, ਨਾਬਾਲਗ ਕੁੜੀਆਂ ਦੇ ਨਾਲ ਛੇੜਛਾੜ ਕਰਨ ਦਾ ਇਲਜ਼ਾਮ। ਪੰਜਵੀਂ ਕਲਾਸ ਦੀਆਂ ਤਿੰਨ ਵਿਦਿਆਰਥਣਾਂ ਦੇ ਨਾਲ ਅਸ਼ਲੀਲ ਹਰਕਤਾਂ ਦੇ ਇਲਜ਼ਾਮਾਂ ਦੇ ਵਿੱਚ ਕੇਸ ਦਰਜ। ਕੈਨੇਡਾ 'ਚ ਦਿਲ ਦਾ ਦੌਰਾ ਪੈਣ ਦੇ ਕਾਰਨ ਸੰਗਰੂਰ ਦੇ ਅਠਾਈ ਸਾਲ ਦੇ ਨੌਜਵਾਨ ਦੀ ਮੌਤ। ਕੁਝ ਸਾਲ ਪਹਿਲਾਂ ਪੜ੍ਹਾਈ ਦੇ ਲਈ ਗਿਆ ਸੀ ਵਿਦੇਸ਼, ਕੈਨੇਡਾ ਹੀ ਰਹਿੰਦੇ ਨੇ ਮ੍ਰਿਤਕ ਯੁੱਗ ਵੀਰ ਦੇ ਮਾਤਾ-ਪਿਤਾ। ਹੁਸ਼ਿਆਰਪੁਰ ਦੇ ਸਰਪੰਚ ਕਤਲਕਾਂਡ ਦੇ ਵਿੱਚ ਇੱਕ ਮੁਲਜ਼ਮ ਗ੍ਰਿਫਤਾਰ। ਪੁਲਿਸ ਨੇ ਤਿੰਨ ਮੁਲਜ਼ਮਾਂ ਦੀ ਕੀਤੀ ਪਹਿਚਾਣ। ਕੱਲ ਸਰਪੰਚ ਸੰਦੀਪ singh ਦਾ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਕਤਲ। ਮੋਹਾਲੀ ਦੇ ਖਰੜ ਦੇ ਵਿੱਚ ਨਸ਼ਾ ਛਡਾਊ ਕੇਂਦਰ ਦੇ ਮਾਲਕ ਤੇ ਫਾਇਰਿੰਗ ਕਰਨ ਵਾਲੇ ਗ੍ਰਿਫਤਾਰ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕੀਤਾ ਕਾਬੂ। ਇੱਕ ਮੁਲਜ਼ਮ ਨਸ਼ਾ ਛਡਾਊ ਕੇਂਦਰ ਦੇ ਵਿੱਚ ਹੀ ਸੀ ਦਾਖਲ। ਨਾਜਾਇਜ਼ ਪਿਸਤੌਲ ਤੇ ਕਾਰ ਵੀ ਬਰਾਮਦ। ਬਠਿੰਡਾ ਪੁਲਿਸ ਨੇ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਸੋਸ਼ਲ ਮੀਡੀਆ ਤੇ ਪਾਈ ਸੀ ਹਥਿਆਰਾਂ ਦੇ ਨਾਲ ਤਸਵੀਰ, ਦੋਹਾਂ ਤੋਂ ਪਿਸਟਲ ਵੀ ਹੋਈ ਬਰਾਮਦ। ਲੁਧਿਆਣਾ 'ਚ ਸਪਾ ਸੈਂਟਰ ਮਾਲਕ ਤੇ ਆਪਣੀ ਪਤਨੀ ਦੇ ਨਾਲ ਕੁੱਟਮਾਰ ਦੇ ਲੱਗੇ ਇਲਜ਼ਾਮ। ਪਤਨੀ ਦੇ ਸਿਰ ਦੇ ਵਿੱਚ ਫੋਨ ਦੇ ਨਾਲ ਕੀਤਾ ਵਾਰ ਕਰਕੇ ਵਾਰ ਕਰਕੇ ਕੀਤਾ ਲਹੂ ਲੁਹਾਨ। ਪਤਨੀ ਮੁਤਾਬਕ ਕਈ ਮਹੀਨਿਆਂ ਤੋਂ ਚੱਲ ਰਿਹਾ ਤਲਾਕ ਦਾ ਕੇਸ। ਫਰੀਦਾਬਾਦ ਦੇ ਸੈਕਟਰ ਤਿੰਨ ਦੇ ਵਿੱਚ ਇੱਕ ਮਹਿਲਾ ਦੇ ਨਾਲ ਕੁੱਟਮਾਰ, ਪੀੜਤਾ ਨੇ ਪੁਲਿਸ ਨੂੰ ਸ਼ਿਕਾਇਤ ਦੇ ਕੇ ਕਾਰਵਾਈ ਦੀ ਕੀਤੀ ਮੰਗ। ਪੈਸਿਆਂ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਮਾਮਲਾ। ਹਿਮਾਚਲ ਦੇ ਮੰਡੀ ਦੇ ਪਿੰਡ ਦੇ ਵਿੱਚ ਪਲਟੀ ਐਚ ਆਰ ਟੀ ਸੀ ਦੀ ਬੱਸ। ਹਾਦਸੇ ਵੇਲੇ ਬੱਸ ਦੇ ਵਿੱਚ ਸਵਾਰ ਸਨ ਪੰਜ ਤੋਂ ਛੇ ਲੋਕ। ਕੁਝ ਸਵਾਰੀਆਂ ਨੂੰ ਲੱਗੀਆਂ ਮਾਮੂਲੀ ਸੱਟਾਂ। ਬੱਸ ਦੇ ਵਿੱਚ ਤਕਨੀਕੀ ਖਰਾਬੀ ਕਾਰਨ ਵਾਪਰਿਆ ਹਾਦਸਾ। ਮੋਗਾ ਦੇ ਸੀਆਈਏ ਸਟਾਫ ਨੇ ਰਾਜਸਥਾਨ ਦੇ ਦੋ ਨਸ਼ਾ ਤਸਕਰਾਂ ਨੂੰ ਕੀਤਾ ਕਾਬੂ। ਬਰਾਮਦ ਹੋਈ ਡੇਢ ਕਿਲੋ ਅਫੀਮ। ਅਦਾਲਤ ਨੇ ਇੱਕ ਦਿਨ ਦੇ ਰਿਮਾਂਡ ਤੇ ਭੇਜੇ ਮੁਲਜ਼ਮ। ਮੋਗਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਕੋਲਕਾਤਾ ਦੀ ਰਹਿਣ ਵਾਲੀ ਮਹਿਲਾ ਨਸ਼ਾ ਤਸਕਰ ਨੂੰ ਦੋ ਸੌ ਸੱਠ ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਕਾਰਵਾਈ।
ਟੋਹਾਣਾ ਦੀ ਅਨਾਜ ਮੰਡੀ ਦੇ ਵਿੱਚ ਚੋਰਾਂ ਨੇ ਇੱਕ ਵਪਾਰੀ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਦੁਕਾਨ ਦੇ ਵਿੱਚ ਲੱਗੇ ਤਿੰਨ ਗੇਟਾਂ ਦੇ ਤੋੜੇ ਛੇ ਤਾਲੇ, ਗੱਲੇ ਦੇ ਵਿੱਚੋਂ ਹਜ਼ਾਰਾਂ ਦੀ ਨਕਦੀ ਚੋਰੀ ਕਰਕੇ ਹੋਏ ਫਰਾਰ। ਕੋਟਕਪੁਰਾ ਦੇ ਵਿੱਚ ਲੋਕਾਂ ਨੇ ਇੱਕ ਸ਼ਖਸ ਨੂੰ ਕੀਤਾ ਕਾਬੂ, ਪੁਲਿਸ ਦੇ ਕੀਤਾ ਹਵਾਲੇ। ਬੈਂਕ ਆਫ ਬੜੌਦਾ ਦੇ ਨੇੜੇ ਚੋਰੀ ਕਰ ਰਿਹਾ ਸੀ ਬਾਈਕ। ਗੁਰਦਾਸਪੁਰ ਦੇ ਬਟਾਲਾ ਦੇ ਵਿੱਚ ਅਵਾਰਾ ਕੁੱਤਿਆਂ ਦੀ ਦਹਿਸ਼ਤ ਤੋਂ ਆਮ ਲੋਕ ਪਰੇਸ਼ਾਨ। ਰੋਜ਼ਾਨਾ ਅਵਾਰਾ ਕੁੱਤਿਆਂ ਦੇ ਕੱਟਣ ਦੇ ਮਾਮਲੇ ਆ ਰਹੇ ਨੇ ਸਾਹਮਣੇ। ਤਿੰਨ ਦਿਨਾਂ ਦੇ ਵਿੱਚ ਪੰਜਾਹ ਦੇ ਕਰੀਬ ਲੋਕ ਇਲਾਜ ਦੇ ਲਈ ਪਹੁੰਚੇ ਬਟਾਲਾ ਸਿਵਲ ਹਸਪਤਾਲ। ਨਾਜਾਇਜ਼ ਉਸਾਰੀਆਂ ਦੇ ਖਿਲਾਫ ਚਰਖੀ ਦਾਦਰੀ ਪ੍ਰਸ਼ਾਸਨ ਦਾ ਐਕਸ਼ਨ। ਜੇਸੀਬੀ ਮਸ਼ੀਨਾਂ ਦੇ ਨਾਲ ਤੋੜੇ ਦੁਕਾਨਾਂ ਦੇ ਬਾਹਰ ਹੋਏ ਕਬਜ਼ੇ। ਅਧਿਕਾਰੀਆਂ ਨੇ ਮੁੜ ਕਬਜ਼ਾ ਕਰਨ ਤੇ ਦੁਕਾਨਾਂ ਸੀਲ ਕਰਨ ਦੀ ਦਿੱਤੀ ਚੇਤਾਵਨੀ। ਗੁਰੂਗ੍ਰਾਮ ਦੇ ਸੋਹਨਾ ਦੇ ਵਿੱਚ ਬਿਜਲੀ ਦੀ ਦੁਕਾਨ ਨੂੰ ਲੱਗੀ ਅੱਗ। ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਨੇ ਤਿੰਨ ਘੰਟਿਆਂ ਦੇ ਵਿੱਚ ਪਾਇਆ ਕਾਬੂ। ਦੁਕਾਨਦਾਰ ਮੁਤਾਬਿਕ ਤੀਹ ਲੱਖ ਰੁਪਏ ਦੇ ਹੋਇਆ ਨੁਕਸਾਨ। ਕਾਹਨ ਸਿੰਘ ਨਾਭਾ ਲਾਇਬ੍ਰੇਰੀ ਦੀ ਸਾਂਭ ਸੰਭਾਲ ਦੇ ਲਈ ਹਲਕਾ ਵਿਧਾਇਕ ਗੁਰਦੇਵ ਮਾਨ ਨੇ ਕੀਤਾ ਯਤਨ। ਅਠਾਰਾਂ ਲੱਖ ਦੀ ਲਾਗਤ ਨਾਲ ਲਾਇਬ੍ਰੇਰੀ ਦੇ ਲਈ ਮੰਗਵਾਇਆ ਸਮਾਨ, ਅੱਠ ਲੱਖ ਰੁਪਏ ਦੀ ਰਾਸ਼ੀ ਦੀ ਗ੍ਰਾਂਟ ਵੀ ਕਰਵਾਈ ਜਾਰੀ। ਜੰਮੂ ਦੇ ਵਿੱਚ ਵੀ ਸ਼ੀਤ ਲਹਿਰ ਦੇ ਨਾਲ ਧੁੰਦ ਨੇ ਜਨਜੀਵਨ ਕੀਤਾ ਪ੍ਰਭਾਵਿਤ। ਕਈ ਥਾਵਾਂ ਤੇ ਮਾਈਨਸ ਦੇ ਵਿੱਚ ਡਿੱਗਿਆ ਪਾਰਾ। ਘਾਟੀ ਦੇ ਕਈ ਹਿੱਸਿਆਂ ਦੇ ਵਿੱਚ ਪਾਈਪਾਂ ਦੇ ਵਿੱਚ ਪਾਣੀ ਜੰਮਣ ਦੇ ਨਾਲ ਪਾਣੀ ਦੀ ਸਪਲਾਈ ਹੋਈ ਪ੍ਰਭਾਵਿਤ। ਪੰਜਾਬ ਦੇ ਵਿੱਚ ਠੰਡ ਨੇ ਫੜਿਆ ਜ਼ੋਰ, ਕਈ ਥਾਵਾਂ ਤੇ ਧੁੰਦ ਨੇ ਰੋਕੀ ਰਫ਼ਤਾਰ। ਰਾਜਪੁਰਾ ਦੇ ਵਿੱਚ ਹੀ ਧੁੰਦ ਦਾ ਕਹਿਰ ਜਾਰੀ, ਪਰ ਕਣਕ ਦੇ ਲਈ ਲਾਹੇਵੰਦ ਸਾਬਿਤ ਹੋ ਰਹੀ ਹੈ ਧੁੰਦ। ਬਾਗੇਸ਼ਵਰ ਧਾਮ ਦੇ ਮੁਖੀ ਧੀਰੇਂਦਰ ਸ਼ਾਸਤਰੀ ਦਾ ਵੱਡਾ ਬਿਆਨ, ਬੋਲੇ ਰਾਮ ਰਾਜਨੀਤੀ ਦਾ ਵਿਸ਼ਾ ਨਹੀਂ, ਜੇ ਕੋਈ ਰਾਮ ਤੇ ਕਰਦਾ ਰਾਜਨੀਤੀ ਤਾਂ ਇਹ ਹੈ ਮੂਰਖਤਾ। ਗੜ੍ਹਸ਼ੰਕਰ ਦੇ ਕਸਬਾ ਸੈਲਾ ਖੁਰਦ ਦੇ ਚੌਵੀ ਸਾਲ ਦੇ ਨੌਜਵਾਨ ਧੀਰਜ ਬੇਦੀ ਨੇ ਮਾਰੀਆਂ ਮੱਲਾਂ। ਥਾਈਲੈਂਡ ਦੇ ਵਿੱਚ ਵਰਲਡ ਰਾ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਦੇ ਵਿੱਚ ਜਿੱਤੇ ਤਿੰਨ ਗੋਲਡ ਮੈਡਲ।